ਰਵਨੀਤ ਸਿੰਘ ਬਿੱਟੂ ਨੂੰ ਲੈ ਕੇ ਲਗਾਤਾਰ ਆਏ ਦਿਨ ਕੋਈ ਨਾ ਕੋਈ ਇਹੋ ਜਿਹੀ ਵੀਡੀਓ ਆਉਂਦੀ ਹੈ, ਕੋਈ ਨਾ ਕੋਈ ਇਹੋ ਜਿਹਾ ਬਿਆਨ ਆਉਂਦਾ, ਜਿਸ ਤੋਂ ਬਾਅਦ ਇਹੀ ਗੱਲ ਮੂੰਹੋਂ ਨਿਕਲਦੀ ਹੈ ਕਿ ਦੁਬਾਰਾ ਪਲਟੀ ਮਾਰ ਗਏ ਰਵਨੀਤ ਬਿੱਟੂ। ਲਗਾਤਾਰ ਰਵਨੀਤ ਬਿੱਟੂ ਨੂੰ ਲੈ ਕੇ ਲੋਕ ਵੀ ਅਜੇ ਤੱਕ ਕਨਫਿਊਜ਼ਡ ਚੱਲਦੇ ਪਏ ਨੇ ਕਿ ਰਵਨੀਤ ਬਿੱਟੂ ਆਖਰ ਕਰਦੇ ਕੀ ਪਏ ਨੇ, ਕੀ ਕਰਦੇ ਸੀ ਤੇ ਆਖਰਕਾਰ ਇਹ ਕੀ ਕਰਨ ਲੱਗ ਗਏ। ਕਾਂਗਰਸ ਦੇ ਵਿੱਚੋਂ ਰਵਨੀਤ ਬਿੱਟੂ ਆਏ, ਕਾਂਗਰਸ ਦੇ ਵਿੱਚ ਉਹਨਾਂ ਦੀ ਵਿਚਾਰਧਾਰਾ ਹਰ ਕਿਸੇ ਨੇ ਸੁਣੀ, ਕਾਂਗਰਸ ਦੇ ਵਿੱਚ ਰਹਿੰਦੇ ਉਹਨਾਂ ਦੀ ਵਿਚਾਰਧਾਰਾ ਤੋਂ ਹਰ ਕੋਈ ਵਾਕਿਫ ਹੈ, ਜਾਣਦਾ ਹੈ ਕਿ ਰਵਨੀਤ ਬਿੱਟੂ ਕੀ ਕਹਿੰਦੇ ਹੁੰਦੇ ਸੀਗੇ। ਪਰ ਭਾਜਪਾ ਦੇ ਵਿੱਚ ਆਉਣ ਸਾਰ ਰਵਨੀਤ ਬਿੱਟੂ ਦੇ ਵਿਚਾਰ ਇਸ ਕਦਰ ਬਦਲੇ ਕਿ ਉਸ ਤੋਂ ਬਾਅਦ ਰਵਨੀਤ ਬਿੱਟੂ ਦੇ ਵਿਚਾਰਾਂ ਨੂੰ, ਉਹਨਾਂ ਦੇ ਬਿਆਨਾਂ ਨੂੰ ਫੜਨਾ ਔਖਾ ਹੋ ਗਿਆ। ਦੁਬਾਰਾ ਇੱਕ ਵੀਡੀਓ ਸਾਹਮਣੇ ਆਈ ਹੈ ਸੰਸਦ ਦੇ ਵਿੱਚ, ਜਦੋਂ ਰਾਹੁਲ ਗਾਂਧੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਲੈ ਕੇ ਆਉਂਦੇ ਨੇ, ਜਦੋਂ ਰਾਹੁਲ ਗਾਂਧੀ ਸ਼ਿਵਜੀ ਦੀ ਤਸਵੀਰ ਲੈ ਕੇ ਆਉਂਦੇ ਨੇ ਤੇ ਉਹਦਾ ਜਵਾਬ ਅਮਿਤ ਸ਼ਾਹ ਦਿੰਦੇ ਨੇ। ਅਮਿਤ ਸ਼ਾਹ ਦੇ ਜਵਾਬ ਦੇ ਵਿੱਚ ਰਵਨੀਤ ਬਿੱਟੂ ਅਮਿਤ ਸ਼ਾਹ ਦੇ ਐਨ ਪਿੱਛੇ ਬੈਠੇ ਹੁੰਦੇ ਨੇ। ਅਮਿਤ ਸ਼ਾਹ ਜ਼ਿਕਰ ਕਰਦੇ ਨੇ ਸਿੱਖ ਕਤਲੇਆਮ ਦਾ ਤੇ ਰਵਨੀਤ ਬਿੱਟੂ ਬਾਹਾਂ ਉਲਾਰ ਉਲਾਰ ਕੇ ਹਾਮੀ ਭਰਦੇ ਨੇ ਉਸ ਚੀਜ਼ ਦੀ, ਉਹਦੀ ਹਮਾਇਤ ਕਰਦੇ ਨੇ। ਪਰ ਕਾਂਗਰਸ ਪਾਰਟੀ ਦੇ ਵਿੱਚ ਰਵਨੀਤ ਬਿੱਟੂ ਇੰਦਰਾ ਗਾਂਧੀ ਦੀ ਸਪੋਰਟ ਦੇ ਵਿੱਚ ਹਮੇਸ਼ਾ ਖੜੇ ਰਹੇ। ਕਾਂਗਰਸ ਦੇ ਵਿੱਚ ਰਵਨੀਤ ਬਿੱਟੂ ਸਰਦਾਰ ਬੇਅੰਤ ਸਿੰਘ ਦੀ ਸਪੋਰਟ ਦੇ ਵਿੱਚ ਹਮੇਸ਼ਾ ਖੜੇ ਰਹੇ ਤੇ ਹੁਣ ਉਹਨਾਂ ਨੂੰ ਅੱਤਵਾਦ ਦਾ ਦੌਰ, ਉਹਦੇ ਹਮਾਇਤੀ ਹੋ ਗਏ ਰਵਨੀਤ ਬਿੱਟੂ। ਹੁਣ ਅੱਤਵਾਦ ਦੇ ਦੌਰ ਦੇ ਹਮਾਇਤੀ ਹੋ ਗਏ, ਹੁਣ ਕਤਲੇਆਮ ਦੇ ਹਮਾਇਤੀ ਹੋ ਗਏ, ਹੁਣ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਭਾਣਾ ਵਾਪਰਿਆ ਉਹਦੇ ਹਮਾਇਤੀ ਹੋ ਗਏ ਰਵਨੀਤ ਬਿੱਟੂ। ਪਹਿਲਾਂ ਉਹਨਾਂ ਦੇ ਬਿਆਨ ਅੱਡ ਨਜ਼ਰ ਆਉਂਦੇ ਸੀ। ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਕਤਲੇਆਮ ਹੋਇਆ, ਉਸ ਤੋਂ ਬਾਅਦ ਜੋ ਚੀਜ਼ ਵਾਪਰੀ, ਜੋ ਉਹਦਾ ਆਫਟਰਮੈਥ ਹੋਇਆ, ਜਿਹਨੂੰ ਅੱਤਵਾਦ ਦਾ ਦੌਰ ਕਿਹਾ ਜਾਂਦਾ, ਉਸ ਦੌਰ ਦੇ ਖਿਲਾਫ ਗੱਲਾਂ ਕਰਦੇ ਰਹੇ ਰਵਨੀਤ ਬਿੱਟੂ। ਬੇਅੰਤ ਸਿੰਘ ਦੇ ਪੋਤੇ, ਉਸ ਵੇਲੇ ਦੇ ਮੁੱਖ ਮੰਤਰੀ ਰਹੇ ਬੇਅੰਤ ਸਿੰਘ ਦੀਆਂ ਸਿਫਤਾਂ ਕਰਦੇ ਰਹੇ ਰਵਨੀਤ ਬਿੱਟੂ। ਪਰ ਕੀ ਹੁਣ ਰਵਨੀਤ ਬਿੱਟੂ ਬੇਅੰਤ ਸਿੰਘ ਨੂੰ ਵੀ ਗਲਤ ਕਹਿ ਦੇਣਗੇ? ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਨੇ ਔਰ ਰਵਨੀਤ ਬਿੱਟੂ ਤਾਂ ਪਹਿਲਾਂ ਦਲੀਲਾਂ ਦਿੰਦੇ ਰਹੇ ਨੇ ਕਿ ਉਹਨਾਂ ਦੇ ਦਾਦਾ ਜੀ ਨੇ ਖਾੜਕੂ ਖਾੜਕੂਵਾਦ ਨੂੰ, ਖਾੜਕੂ ਸੰਘਰਸ਼ ਨੂੰ ਖਤਮ ਕੀਤਾ, ਤੇ ਕੀ ਹੁਣ ਰਵਨੀਤ ਬਿੱਟੂ ਇੱਥੋਂ ਤੱਕ ਆ ਕੇ ਵੀ ਕਹਿ ਦੇਣਗੇ ਕਿ ਉਸ ਵੇਲੇ ਵੀ ਜੋ ਹੋਇਆ ਉਹ ਗਲਤ ਹੋਇਆ? ਹਾਲਾਂਕਿ ਜ਼ਰੂਰ ਪਹਿਲਾਂ ਦੇ ਬਿਆਨ ਤੇ ਹੁਣ ਦੇ ਬਿਆਨ ਰਵਨੀਤ ਬਿੱਟੂ ਦੇ ਰਲਦੇ ਨਜ਼ਰ ਨਹੀਂ ਆਉਂਦੇ। ਰਵਨੀਤ ਬਿੱਟੂ ਪਹਿਲਾਂ ਇਸ ਚੀਜ਼ ਦੇ ਹਮਾਇਤੀ ਸਨ ਕਿ ਕਾਂਗਰਸ ਪਾਰਟੀ ਦੇ ਨਾਲ ਗਲਤ ਹੋਇਆ, ਹੁਣ ਇਸ ਚੀਜ਼ ਦੇ ਹਮਾਇਤੀ ਨਜ਼ਰ ਆ ਰਹੇ ਆ ਕਿ ਸਿੱਖਾਂ ਦੇ ਨਾਲ, ਪੰਜਾਬ ਦੇ ਨਾਲ ਗਲਤ ਕੀਤਾ ਕਾਂਗਰਸ ਪਾਰਟੀ ਨੇ। ਰਵਨੀਤ ਬਿੱਟੂ ਦੇ ਐਵੇਂ ਦੇ ਮਿਲੇ ਜੁਲੇ ਬਿਆਨ ਜਿਹੜੇ ਨੇ ਉਹ ਜ਼ਰੂਰ ਲੋਕਾਂ ਨੂੰ ਦੁਵਿਧਾ ਦੇ ਵਿੱਚ ਪਾ ਰਹੇ ਨੇ। ਪਹਿਲਾਂ ਰਵਨੀਤ ਬਿੱਟੂ ਕੁਝ ਬਿਆਨ ਦਿੰਦੇ ਸੀ ਤੇ ਹੁਣ ਆ ਕੇ ਕੁਝ ਹੋਰ ਦੇਣ ਲੱਗ ਗਏ। ਇਸ ਦੇ ਨਾਲ ਹੋ ਸਕਦਾ ਕਿ ਉਹਨਾਂ ਦੀ ਸਿਆਸੀ ਕੁਰਸੀ ਬਚੀ ਰਵੇ, ਪਰ ਲੋਕਾਂ ਦੇ ਵਿੱਚ ਉਹਨਾਂ ਦਾ ਇਤਫਾਕ ਸ਼ਾਇਦ ਉਸ ਤਰ੍ਹਾਂ ਨਾ ਬਣ ਸਕੇ, ਉਹਨਾਂ ਦਾ ਇਤਫਾਕ ਉਸ ਤਰ੍ਹਾਂ ਨਾ ਕਾਇਮ ਰਹਿ ਸਕੇ ਜਿਸ ਤਰ੍ਹਾਂ ਸ਼ਾਇਦ ਕਿਸੇ ਦੌਰ ਦੇ ਵਿੱਚ ਰਹਿੰਦਾ ਸੀ। ਖੈਰ, ਆਉਂਦਾ ਸਮਾਂ ਰਵਨੀਤ ਬਿੱਟੂ ਵਾਸਤੇ ਕੀ ਲੈ ਕੇ ਆਵੇਗਾ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਰਵਨੀਤ ਬਿੱਟੂ ਉਹੀ ਰਵਨੀਤ ਬਿੱਟੂ ਜਿਹੜੇ ਬੰਦੀ ਸਿੰਘਾਂ ਨੂੰ ਲੈ ਕੇ ਪਹਿਲਾਂ ਇਹ ਦਾਅਵਾ ਕਰਦੇ ਸੀ ਕਿ ਇਹਨਾਂ ਇਹਨਾਂ ਦੀ ਗਲਤੀ ਹੈ, ਇਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ ਚਾਹੀਦਾ, ਉਹੀ ਰਵਨੀਤ ਬਿੱਟੂ ਹੁਣ ਆ ਕੇ ਦਾਅਵਾ ਕਰਦੇ ਨੇ ਕਿ ਬੰਦੀ ਸਿੰਘਾਂ ਨੂੰ ਛੁਡਾਇਆ ਜਾਵੇਗਾ। ਉਹੀ ਰਵਨੀਤ ਬਿੱਟੂ ਜਿਹੜੇ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੱਤਵਾਦੀ ਕਹਿੰਦੇ ਸੀ, ਹੁਣ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਮਿਲ ਕੇ ਗੱਲ ਕਰਾਂਗੇ, ਤੇ ਫਿਰ ਦੁਬਾਰਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਵਿੱਚ ਹੀ ਬੋਲਣ ਲੱਗ ਗਏ। ਇੱਥੇ ਆ ਕੇ ਕਿਤੇ ਨਾ ਕਿਤੇ ਡਿਸਪਿਊਟਡ ਥਾਟਸ ਸਮਝ ਆ ਰਹੇ ਨੇ ਰਵਨੀਤ ਸਿੰਘ ਬਿੱਟੂ ਦੇ। ਸ਼ਾਇਦ ਉਹਨਾਂ ਨੂੰ ਆਪ ਨਹੀਂ ਸਮਝ ਆ ਰਿਹਾ ਕਿ ਉਹ ਕੀ ਗੱਲ ਕਰ ਰਹੇ ਨੇ ਜਾਂ ਫਿਰ ਉਹਨਾਂ ਨੂੰ ਕਿਸ ਤਰ੍ਹਾਂ ਦਾ ਬਿਆਨ ਦੇਣਾ ਚਾਹੀਦਾ। ਜਿਸ ਤਰ੍ਹਾਂ ਦਾ ਬਿਆਨ ਸ਼ਾਇਦ ਉਹਨਾਂ ਨੂੰ ਕਿਹਾ ਜਾ ਰਿਹਾ ਦੇਣ ਲਈ, ਉਹ ਦੇਈ ਜਾ ਰਹੇ ਨੇ। ਹਾਲਾਂਕਿ ਰਵਨੀਤ ਬਿੱਟੂ ਨੂੰ ਲੈ ਕੇ ਚਰਚੇ ਬਹੁਤ ਨੇ, ਪਰ ਫਿਲਹਾਲ ਸੰਸਦ ਦਾ ਇਹ ਮੈਟਰ ਜਿਹੜਾ ਉਹ ਜ਼ਿਆਦਾ ਉਛਲਦਾ ਨਜ਼ਰ ਆ ਰਿਹਾ, ਜਿਸ ਵਿੱਚ ਰਵਨੀਤ ਬਿੱਟੂ ਹੁਣ ਬਾਹਾਂ ਉਲਾਰ ਉਲਾਰ ਕੇ ਉਸ ਦੌਰ ਦਾ ਜ਼ਿਕਰ ਕਰਦੇ ਪਏ ਨੇ ਔਰ ਉਸ ਦੌਰ ਦੇ ਵਿੱਚ ਕਾਂਗਰਸ ਦੇ ਖਿਲਾਫ ਗੱਲ ਕਰਦੇ ਨਜ਼ਰ ਆ ਰਹੇ ਨੇ। ਰਵਨੀਤ ਬਿੱਟੂ ਦਾ ਉਹ ਕਲਿੱਪ ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
मान्यवर, दिल्ली में दिन दहाड़े हजारों सिख भाइयों का कत्लेआम उनके शासन में हुआ। आज वो भाई की बात कर रहे हैं। मान्यवर, दिल्ली में दिन दहाड़े हजारों सिख भाइयों का कत्लेआम उनके शासन में हुआ। आज वो भाई की बात कर रहे हैं।
Subscribe to One India channel and never miss an update.